ਮੇਜਰ ਧਰਮਸ਼ਾਲਾ ਵਾਲਿਆਂ ਦਾ ਬੇਟਾ ਹੈ?
ਹਾਂਜੀ ਹਾਂਜੀ।
ਹੈਂ? ਤੇ ਇਹ ਟੈਲਾਂ ਜਿਹੜੀਆਂ ਇੱਥੋਂ ਦੀ ਚੱਕ ਕੇ ਲੈ ਕੇ ਜਾ ਰਹੇ ਹੋ ਤੁਸੀਂ, ਲਾ ਕਿੱਥੇ ਰਹੇ ਹੋ?
ਇਹ ਪੈਲਸ ਦੇ ਬਾਹਰ ਲਾ ਰਹੇ ਆ ਭਾਜੀ, ਜਿਹੜਾ ਰੋਡ ਪੱਟਿਆ ਹੋਇਆ ਸਾਡਾ।
ਪੈਲਸ ਦੇ ਬਾਹਰ ਉੱਥੇ ਉਹ ਟੈਲ ਵਾਲਾ ਰੋਡ ਹੈ?
ਹਾਂਜੀ, ਉਹ ਮੇ ਉਹ ਮੇਨ ਰੋਡ ਆ ਜੀ, ਪਰ ਉਹ ਛੇ ਮਹੀਨੇ ਤੱਕ ਬਣਨਾ ਨਹੀਂ ਹੈ ਜੀ।
ਉਹ ਟੈਲ ਵਾਲਾ ਰੋਡ ਹੈ? ਵਿਸ਼ਾਲ ਭਾਜੀ, ਕੀ ਹਾਲ ਨੇ?
ਵਧੀਆ ਪਵਨ ਭਾਜੀ, ਜੈ ਮਾਂ ਬਗਲਾਮੁਖੀ।
ਜੈ ਮਾਂ ਬਗਲਾ ਮੁਖੀ ਜੀ। ਮੈਂ ਕਿਹਾ ਜਿਹੜਾ ਆਪਣਾ ਗਊਸ਼ਾਲਾ ਤੋਂ ਸਾਹਮਣੇ ਥਾਣੇ ਨੂੰ ਰੋਡ ਜਾਂਦਾ ਹੈ, ਇੱਥੋਂ ਦੀ ਟੈਲਾਂ ਨਾ ਤਿੰਨ ਦਿਨ ਹੋ ਗਏ, ਚਾਰ ਦਿਨ ਮੈਂ ਦੇਖ ਰਿਹਾ ਚੱਕ ਕੇ ਲੈ ਕੇ
ਹਾਂਜੀ।
ਤਿੰਨ ਨਹੀਂ ਵੀਰੇ, ਕੱਲ੍ਹ ਸਿਰਫ ਕੱਲ੍ਹ ਦਾ ਦਿਨ ਹੈ ਇਹ।
ਜਾ ਰਹੇ ਆ। ਠੀਕ ਹੈ, ਤੀਜੀ ਚੌਥੀ ਗੱਡੀ ਉਹ ਸਰਕਾਰੀ ਟਾਇਲ ਨਹੀਂ ਜਿਹੜੀ ਪੱਟੀ ਹੋਈ ਸੀਗੀ, ਇਹ ਲੈ ਕੇ ਜਾ ਰਹੇ।
ਹਾਂਜੀ।
ਇਹ ਕਹਿੰਦਾ ਮੈਂ ਆਪਣਾ ਮੇਜਰ ਧਰਮਸ਼ਾਲਾ ਵਾਲਿਆਂ ਦਾ ਬੇਟਾ ਵਾਂ, ਜਿਪਸੀ ਦਾ ਨੰਬਰ ਹੈਗਾ ਵਾ।
ਹਾਂ।
ਇਹ ਗੱਡੀ ਭਰਦੇ ਆ, ਲੈ ਜਾਂਦੇ ਆ। ਪਹਿਲਾਂ ਕਹਿੰਦਾ ਮੈਂ ਸ਼ਿਵ ਸੈਨਾ ਵਾਲਿਆਂ ਵੱਲੋਂ ਆਇਆ ਵਾਂ, ਫਿਰ ਕਹਿੰਦਾ ਮੈਂ ਇੱਧਰੋਂ ਆਇਆ।
ਮੈਂ ਨਹੀਂ ਵੀਰੇ ਤੁਹਾਨੂੰ ਦੇਖ ਕੇ ਕਿਹਾ ਮੈਂ ਸ਼ਿਵ ਸੈਨਾ ਵੱਲੋਂ ਹਾਂ ਮੈਂ।
ਠੀਕ ਹੈ, ਤੇ ਆਹ ਗੱਡੀ ਦਾ ਆਹ ਗੱਡੀ ਦਾ ਨੰਬਰ ਹੈਗਾ P B zero ਤਿੰਨ B A ਸੈਂਤੀ ਸੱਠ।
ਸਰਕਾਰੀ ਟਾਇਲ ਕਿਉਂ ਪੱਟ ਕੇ ਲੈ ਕੇ ਜਾ? ਵੀਡੀਓ ਬਣਾਓ ਉਹਦੀ, ਮੈਨੂੰ ਪਾਓ, ਮੈਂ ਕੰਪਲੇਂਟ ਲਾ ਦਾਂ।
ਆ ਬਣਾ ਰਹੇ ਆ ਭਾਜੀ। ਆਹ ਦੇਖੋ, ਆਹ ਬੰਦਾ ਵਾ, ਇਹ ਕਹਿੰਦਾ ਮੈਨੂੰ ਨਾ ਉੱਥੇ ਹੁਣ ਕਹਿੰਦਾ ਵਾ ਮੈਂ ਮੇਜਰ ਧਰਮਸ਼ਾਲਾ ਵਾਲਿਆਂ ਦਾ ਬੇਟਾ ਵਾਂ ਤੇ
ਤੇ ਬੇਟਾ ਤਾਂ
ਮੇਰੇ ਘਰ ਦੇ ਬਾਹਰ ਟਾਇਰ ਲੱਗ।
ਮੇਰੇ ਘਰ ਦੇ ਬਾਹਰ ਟਾਇਰ ਲੱਗ ਰਹੀ ਹੈ, ਪਰ ਸਰਕਾਰੀ ਟਾਇਲ ਚੋਰੀ ਹੋ ਰਹੀ ਹੈ।
ਸਰਕਾਰੀ ਟਾਇਲ ਥੋੜ੍ਹੀ ਲਾ ਜਾਏਗਾ। ਨਹੀਂ, ਸਰਕਾਰੀ ਟਾਇਲ ਕਿੱਥੋਂ ਲੈ ਕੇ ਚਲਾ ਜਾਊਗਾ?
ਆ ਇੱਥੋਂ ਦੀ ਉਹੀ ਲੈ ਕੇ ਜਾ ਰਿਹਾ। ਮੈਂ ਕਿਹਾ ਮੈਨੂੰ ਜਿਹਨੇ ਤੈਨੂੰ ਅਥਾਰਟੀ ਦਿੱਤੀ ਹੈ, ਮੈਨੂੰ ਉਹ ਬੰਦਾ ਦੱਸ ਕੌਣ ਹੈ।
ਮੈਂ ਵੀਰੇ ਸਵੇਰੇ ਤੁਹਾਡੇ ਮੂਹਰੇ ਪੇਸ਼ ਕਰ ਦਾਂਗੇ ਸਵੇਰੇ ਤੁਹਾਡੇ।
ਬਿਲਕੁਲ ਸਹੀ ਗੱਲ ਹੈ।
ਕਿਹੜਾ ਬੰਦਾ ਪੇਸ਼ ਕਰੇਗਾ ਤੂੰ ਸਵੇਰੇ?
ਜਿਹੜੇ ਜਿਹੜੇ ਬੰਦੇ ਨੇ ਮੈਨੂੰ ਅਥਾਰਟੀ ਦਿੱਤੀ, ਜਿਹਨੇ ਮੈਨੂੰ ਇੱਥੇ ਕਿਹਾ ਚੱਕ ਕੇ ਰੱਖੋ।
ਕਿਹੜਾ ਬੰਦਾ ਵਾ? ਉਹਦੇ ਨਾਲ ਮੇਰੀ ਗੱਲ ਕਰਾ ਯਾਰ।
ਬਿਲਕੁਲ ਵੀਰੇ, ਕਰਾਈ ਤਾਂ ਹੈਗੀ, ਤੁਹਾਡੇ ਮੂਹਰੇ ਫੋਨ ਕਰ ਦਾਂਗੇ।
ਯਾਰ ਉਹ ਤਾਂ ਫੋਨ ਹੀ ਬੰਦ ਕਰ ਗਿਆ ਮੇਰੇ ਨਾਮ ਤੋਂ।
ਹਾਂਜੀ, ਮੈਂ ਤੁਹਾਨੂੰ ਉਹੀ ਤਾਂ ਕਿਹਾ ਨਾ ਵੀਰੇ, ਸਵੇਰੇ ਤੁਹਾਡੇ ਮੂਹਰੇ ਬੰਦਾ ਪੇਸ਼ ਕਰ ਦਾਂ।
ਉਹ ਕਿੱਦਾਂ ਆਪਾਂ ਸਰਕਾਰੀ ਟਾਇਲ ਯਾਰ ਕਿੱਦਾਂ ਚੋਰੀ ਕਰ ਸਕਦੇ ਆ, ਮੈਨੂੰ ਇਹ ਤਾਂ ਦੱਸ ਦੇ।
ਭਾਜੀ ਮੈਂ ਕਿਉਂ ਚੋਰੀ ਕਰੂੰਗਾ ਮੈਨੂੰ?
ਥਾਣੇ ਕੰਪਲੇਂਟ ਕਰੋ ਪਵਨ ਵੀਰੇ ਇਹਦੀ।
ਯਾਰ ਇਹ ਚੋਰੀ ਹੈ, ਹੋਰ ਕੀ ਹੈ, ਮੈਨੂੰ ਤੂੰ ਦੱਸ ਤਾਂ ਸਹੀ।
ਜਦੋਂ ਇਹ ਪੱਟ ਹੋ ਗਈ ਇੱਕ ਜਦੋਂ ਵੀਰੇ ਜਦੋਂ ਵੀਰੇ ਨਹੀਂ ਨਹੀਂ, ਜਦੋਂ ਵੀਰੇ ਯਾਰ ਜਦੋਂ ਰੋਡ ਬਣ ਗਿਆ।
ਇੱਕ ਮਿੰਟ, ਇੱਕ ਮਿੰਟ, ਪੱਟ ਹੋ ਗਈ, ਇਹ ਦੁਬਾਰਾ ਲੱਗਣੀ, ਤੈਨੂੰ ਪਤਾ? ਨਹੀਂ ਨਹੀਂ, ਇੱਕ ਮਿੰਟ, ਤੈਨੂੰ ਪਤਾ ਹੈ ਜੇ ਪੱਟ ਹੋ ਗਈ ਤੇ ਇਹ ਦੁਬਾਰਾ ਲੱਗਣੀ ਹੈ।
ਇੱਕ ਮਿੰਟ ਭਾਜੀ, ਅੱਖਾਂ ਅੱਖਾਂ 'ਚ ਪੈ ਰਹੀ ਆ। ਮੇਰੀ ਗੱਲ ਸੁਣੋ, ਜਦੋਂ ਦੁਬਾਰਾ ਰੋਡ ਬਣ ਗਿਆ ਜੀ, ਇੱਥੇ ਫੇਰ ਛੱਡ ਜਾਣੀ ਹੈ ਇੱਦੀ ਜਿੱਦਾਂ ਵੀ।
ਕੌਣ ਛੱਡ ਕੇ ਜਾਊਗਾ? ਜਦ ਤੂੰ ਲਾ ਦੇਣੀ ਉੱਥੇ ਤਾਂ ਫਿਰ ਛੱਡ ਕੇ ਕੌਣ ਜਾਊਗਾ?
ਵੀਰੇ ਮੈਂ ਭਾਜੀ ਮੈਂ ਛੱਡ ਕੇ ਜਾਊਂਗਾ ਕਿ ਮੈਂ ਨਹੀਂ ਛੱਡ ਕੇ ਜਾਊਂਗਾ?
ਤੇਰਾ ਨਾਮ ਕੀ ਹੈ?
ਮੇਰਾ ਨਾਮ ਲਿੱਬੂ ਆ ਭਾਜੀ।
ਲਿੱਬੂ ਹੈ।
ਹਾਂਜੀ।
ਮੇਜਰ ਧਰਮਸ਼ਾਲਿਆਂ ਦਾ ਕਿੰਨਾ ਆਪਣਾ ਮੁੰਡਾ, ਯਾਨੀ ਕਿ ਤੂੰ ਕਹਿ ਰਿਹਾ ਆਪਣੇ ਆਪ ਨੂੰ, ਤੇ ਉਹ ਆਪਣਾ ਕਹਿਣ ਦਾ ਮਤਲਬ ਹੈ ਕਿ ਤੂੰ ਛੋਟਾ ਹੈ, ਵੱਡਾ ਹੈ, ਕਿੰਨੇ ਨੰਬਰ ਤੇ ਹੈ?
ਹਾਂਜੀ। ਮੈਂ ਛੋਟਾ ਭਾਜੀ।
ਕਿੰਨੇ ਨੰਬਰ ਤੇ?
ਭਾਜੀ ਦੋ ਭਰਾ ਹੀ ਆ ਭਾਜੀ।
ਦੋ ਭਰਾ ਹੋ।
ਨਹੀਂ ਨਹੀਂ ਭਾਜੀ, ਇਹਨੂੰ ਅਪਰੂਵਲ ਕਿਹਨੇ ਦਿੱਤੀ ਚੱਕਣ ਦੀ?
ਹਾਂਜੀ।
ਅਪਰੂਵਲ ਕਿਹਨੇ ਦਿੱਤੀ ਹੈ?
ਭਾਜੀ ਮੈਨੂੰ ਅਪਰੂਵਲ ਦਿੱਤੀ ਜਿਹੜੇ ਤੁਹਾਡੇ ਤਾਰਾਂ ਪੱਟ ਕੇ ਗਏ ਆ ਨਾ, ਉਹਨਾਂ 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 ਦੇ ਬੰਦੇ ਭਾਜੀ।
ਤਾਰਾਂ ਪੱਟ ਕੇ ਕੌਣ ਗਿਆ ਤੈਨੂੰ ਪਤਾ? ਉਹ ਜਈ ਦਾ ਨਾਮ ਦੱਸੀ।
ਭਾਜੀ ਉਹਨਾਂ ਦੇ ਬੰਦੇ ਸਾਡੇ ਕੋਲ ਰੋਜ਼ ਆਉਂਦੇ ਆ,
ਰੋਜ਼ ਆਉਣ ਦੀ ਗੱਲ ਛੱਡ ਦੇ,
ਰੋਜ਼ ਆਉਂਦੇ।
ਨਹੀਂ ਨਹੀਂ ਭਾਜੀ, ਇਹਦੇ ਕੋਲ ਪੁੱਛੋ ਅਪਰੂਵਲ ਕਿਹਨੇ ਦਿੱਤੀ ਹੈ।
ਮੇਰਾ ਕਦੇ ਭਾਜੀ ਇੱਕ ਮਿੰਟ ਮੇਰੀ ਗੱਲ ਤਾਂ ਸੁਣੋ, ਇੱਕ ਮਿੰਟ।
ਜਿਹਨੇ ਅਪਰੂਵਲ ਦਿੱਤੀ ਹੈ ਮੇਰੀ ਉਹਦੇ ਨਾਲ ਗੱਲ ਕਰਾ।
ਮੇਰਾ ਕਦੇ ਰੋਜ਼ ਵੈਲਡਿੰਗ ਸੈੱਟ ਯੂਜ਼ ਕਰਦੇ ਆ ਮੇਰਾ ਰੋਜ਼, ਠੀਕ ਆ ਵੀਰੇ, ਕਦੇ ਸਾਣ ਯੂਜ਼ ਕਰਦੇ ਆ।
ਉਹ ਯਾਰ ਜੋ ਮਰਜ਼ੀ ਯੂਜ਼ ਕਰਦੇ ਹੋਣ। ਅੱਛਾ, ਤੈਨੂੰ ਇਹ ਪਤਾ ਵਾ ਕਿ ਜਿਹੜਾ ਸਾਹਮਣੇ ਠੇਕਾ ਵੈ, ਜਿੰਨਾ ਯਾਨੀ ਕਿ ਬਿਜਲੀ ਦਫ਼ਤਰ ਬਣਾਉਣ ਦਾ, ਉਹ ਕਿਹਦਾ ਕਿਹਦਾ ਵੈ ਉਹ?
ਹਾਂਜੀ। ਭਾਜੀ ਉਹ ਐਨਕ ਵਾਲਾ ਮੈਨੂੰ ਫੇਸ ਟੂ ਫੇਸ ਜਾਣਦਾ ਮੈਨੂੰ ਨਹੀਂ।
ਐਨਕਾਂ ਵਾਲਾ ਛੱਡ ਦੇ, ਭਰਾ ਮੇਰਾ ਛੋਟਾ ਉਹ ਸਾਹਿਲ ਨੰਦਾ, ਜਿਹੜਾ ਉਹ ਬਿਜਲੀ ਦਫ਼ਤਰ ਬਣਾ ਰਿਹਾ, ਮੈਂ ਤੈਨੂੰ ਦੱਸ ਰਿਹਾ।
ਅੱਛਾ ਜੀ। ਅੱਛਾ ਜੀ।
ਠੀਕ ਹੈ, ਉਹਦੇ ਕੋਲੋਂ ਸਾਰਾ ਠੇਕਾ ਹੈ।
ਉਹਦੀ ਹਿੰਮਤ ਨਹੀਂ ਹੈਗੀ ਇੱਥੋਂ ਟਾਇਲ ਚੱਕ ਕੇ ਆਪਣੇ ਉੱਥੇ ਲਾ ਦੇਵੇ ਅੰਦਰ, ਤੇ ਤੂੰ ਕਿੱਦਾਂ ਟਾਇਲ ਚੱਕੀ ਜਾਂਦਾ?
ਭਾਜੀ, ਥੋੜੀ ਜਿਹੀ ਵਾਟ ਆ, ਲਾ ਦੇਣੀ ਅਸੀਂ, ਬ- ਮੁੜ ਕੇ ਇੱਥੇ ਹੀ ਛੱਡ ਦੇਣੀ ਵੀਰੇ।
ਅੱਛਾ, ਥੋੜੀ ਜਿਹੀ ਵਾਟ ਹੈ, ਤੂੰ ਚੱਕ ਕੇ ਲਾ ਦੇਣੀ, ਉਸ ਤੋਂ ਬਾਅਦ ਛੱਡ ਦੇਣੀ।
ਹੂੰ।
ਛੱਡ ਕਿਵੇਂ ਦੇਂਗਾ ਤੂੰ?
ਵੀਰੇ, ਜਿਵੇਂ ਲੈ ਕੇ ਗਏ ਇੱਦਾਂ ਹੀ ਛੱਡ ਕੇ ਜਾਊਂਗਾ।
ਬਾਈ ਜੀ, ਮੈਂ ਤੇਰੀ ਤੀਜੀ ਚੌਥੀ ਗੱਡੀ ਦੇਖੀ ਹੈ।
ਇਹ ਭਾਜੀ ਕੱਲ ਆਈ ਸੀ, ਕੱਲ ਅੱਜ ਵੀ ਆਈ।
ਮੈਂ ਤੈਨੂੰ ਕਹਿ ਰਿਹਾ, ਮੈਂ ਤਾਂ ਹੀ ਗੱਡੀ ਹੁਣ ਰੋਕੀ ਹੈ।
ਭੋਲੇ ਭਾਜੀ, ਭੋਲੇ ਭਾਜੀ ਲੈ ਕੇ ਕਿੱਥੇ ਜਾ ਰਹੇ ਆ?
ਹਾਂਜੀ, ਇਹ ਵੀਰੇ ਕੱਲ।
ਇਹ ਮੇਜਰ ਧਰਮਸ਼ਾਲਾ ਵਾਲਿਆਂ ਦਾ ਮੁੰਡਾ ਵਾ, ਕਹਿੰਦਾ ਮੈਂ ਆਪਣੀ ਗਲੀ ਦੇ ਵਿੱਚ ਲਾ ਰਿਹਾ, ਰੋਡ ਦੇ ਉੱਤੇ ਲਾ ਰਿਹਾ, ਕਹਿੰਦਾ ਬਾਹਰ
ਗਲੀ 'ਚ ਨਹੀਂ ਵੀਰੇ, ਰੋਡ ਤੇ ਬਾਹਰ ਲਾ ਰਿਹਾ।
ਕਿਹੜੀ ਰੋਡ ਕਿਹੜੀ ਰੋਡ ਤੇ ਲਗਾ ਰਿਹਾ?
ਮੇਜਰ ਧਰਮਸ਼ਾਲਾ ਦੇ ਬਾਹਰ
ਜੇ ਜਿੰਨੀ ਕੁ ਪੱਟ ਹੋਈ ਆ ਵੀਰੇ।
ਟਿੱਬਾ ਰੋਡ ਤੇ?
ਟਿੱਬਾ ਰੋਡ ਤੇ।
ਜ
ਉਹ ਤਾਂ ਜਿਹੜੀ ਲ- ਉੱਥੇ ਜਿਹੜੀ ਉਹ ਲ- ਉਹ ਪਈ ਆ ਤਾਰਾਂ ਪਈਆਂ, ਉੱਥੇ ਲਾ ਰਿਹਾ?
ਉਹ ਤਾਂ ਉਹ ਤਾਂ ਵੈਸੇ ਹੀ ਸੜਕ ਦੂਜੀ ਆਰਸੀਸੀ ਹੈਗੀ ਹੈ,
ਆਰ ਸੀ ਸੀ, ਹਾਂਜੀ, ਉਨੀ ਹੀ ਭਰਦੇ ਪਏ ਆ ਕਿ ਓਨਾ ਭਰ ਜਾਵੇ।
ਉੱਥੇ ਨਹੀਂ ਨਹੀਂ ਭਾਜੀ, ਚੱਕ ਨਹੀਂ ਸਕਦਾ। ਪਰਚਾ ਕਰਾਓ ਉੱਤੇ, ਪਰਚਾ ਕਰਾਓ, ਪਰਚਾ ਬਣਦਾ ਇੱਥੇ।
ਠੀਕ ਹੈ। ਆ ਹੁਣ ਮੈਂ ਇਹਦੀ ਪੂਰੀ ਵੀਡੀਓ ਬਣਾਈ ਹੈ, ਠੀਕ ਹੈ। ਇਹ ਆਪਣੇ ਆਪ ਨੂੰ ਕਹੀ ਜਾਂਦਾ ਮੈਂ ਇੱਥੋਂ ਜੋ ਮਰਜ਼ੀ ਚੱਕ ਲਾ।
ਮੈਨੂੰ ਸੈਂਡ ਕਰੋ, ਮੈਂ ਚਲਾ ਦਿੰਦਾ।
ਇਹਦਾ ਮਤਲਬ ਸਰਕਾਰੀ ਟਾਇਲ ਕੱਲ ਨੂੰ ਤੂੰ ਕਹਿ ਦੇਂਗਾ ਸਰਕਾਰੀ ਮੈਂ ਤਾਰ ਵੀ ਚੱਕ ਕੇ ਲੈ ਜਾਊਂਗਾ।
ਭਾਜੀ, ਮੈਂ ਕਦੋਂ ਕਹਿਤਾ ਯਾਰ? ਤੁਸੀਂ ਰਿਕਾਰਡ ਰਿਕਾਰਡਿੰਗ ਕਰਦੇ ਭਾਜੀ ਤੁਸੀਂ, ਮੈਂ ਰਿਕਾਰਡਿੰਗ ਕਰ ਰਿਹਾ, ਮੈਂ ਕਦੋਂ ਕਿਹਾ ਜਦੋਂ ਮਰਜ਼ੀ ਚੱਕ ਕੇ ਲੈ ਜਾਊਂਗਾ ਮੈਂ?
ਤੂੰ ਇਹੀ ਕੰਮ ਕਿਹਾ ਵਾ ਮੈਨੂੰ, ਉਹਨੇ ਕਿਹਾ ਵਾ।
ਕਿਹਨੇ ਕਿਹਾ ਭਾਜੀ?
ਆ ਤੂੰ ਕਿਹਾ ਵਾ, ਠੇਕੇਦਾਰ ਨੇ ਕਿਹਾ।
ਪਰ ਮੈਂ ਇਹ ਤਾਂ ਨਹੀਂ ਕਿਹਾ ਭਾਜੀ ਜੋ ਮਰਜ਼ੀ ਜੋ ਮਰਜ਼ੀ ਚੱਕ ਕੇ ਲੈ ਜਾਊਂਗਾ।
ਮੈਨੂੰ ਠੇਕੇਦਾਰ ਦਾ ਨਾਮ ਦੱਸ ਦੇ, ਮੈਨੂੰ ਨਾਮ ਦੱਸ ਦੇ
ਭਾਜੀ, ਮੈਨੂੰ ਭਈਆਂ ਦਾ ਨਾਮ ਥੋੜੀ ਨਾ ਯਾਦ ਹੋਊਗਾ ਭਾਜੀ।
ਯਾਰ। ਬਈ ਅੱਛਾ, ਉਹ ਭਈਆਂ ਦੇ ਕਹੇ ਤੋਂ ਤੂੰ ਟਾਇਲ ਚੱਕ ਲੇਗਾ?
ਠੀਕ ਆ ਭਾਜੀ।
ਹੈ ਤੂੰ ਮੇਜਰ ਧਰਮਸ਼ਾਲਾ ਵਾਲਿਆਂ ਦਾ ਬੇਟਾ ਤੇ ਤੂੰ ਭਈਆਂ ਦੇ ਕਹੇ ਤੇ ਟਾਇਲ ਚੱਕ ਲੇਗਾ?
ਹਾਂਜੀ। ਭਾਜੀ, ਮੈਨੂੰ ਉਹਨੇ ਕਹਿ ਤਾ ਚੱਕ ਲਾ, ਮੈਂ ਚੱਕ ਲਈ।
ਇੱਕ ਗੱਲ ਕਵਾਂ,
ਮੈਂ ਪਾਗਲ ਥੋੜੀ ਨਾ ਇੱਥੇ ਆ ਕੇ ਚਾ ਕੇ ਟਾਇਲ ਚੱਕ ਲੂੰਗਾ।
ਤੂੰ ਮੈਨੂੰ ਲਾਗੀ ਪਾਗਲ ਰਿਹਾ
ਠੀਕ ਆ ਨਾ ਵੀਰੇ? ਅੱਧੀ ਰਾਤ ਨੂੰ ਮੈਂ ਇੱਥੇ ਕਿਉਂ ਖੜ ਕੇ?
ਬਾਈ ਜੀ, ਮੈਨੂੰ ਤੂੰ ਲਾਗੀ ਪਾਗਲ ਰਿਹਾ।
ਭਾਜੀ ਮੇਰੀ ਗੱਲ ਸੁਣੋ ਪਵਨ ਭਾਜੀ, ਇਹਨੂੰ ਪੁੱਛੋ ਜੇ ਤੇ ਕੋਈ ਅਪਰੂਵਲ ਹੈਗੀ ਸੀ, ਉਹ ਦਿਨੇ ਕਿਉਂ ਨਹੀਂ ਚੱਕ ਰਿਹਾ, ਰਾਤ ਨੂੰ ਕਿਉਂ ਚੱਕ ਰਿਹਾ?
ਇੱਧਰ ਦੇਖ, ਇਹ ਇਹ ਨਾਲ ਪਤਾ ਕੌਣ ਹੈ, ਇਹ ਗੱਲ ਕੌਣ ਕਰ ਰਹੇ ਨੇ?
ਭਾਜੀ, ਦਿਨੇ ਇਸ ਕਰਕੇ। ਹਾਂਜੀ।
ਇਹ ਵਿਸ਼ਾਲ ਕਪੂਰ ਜੀ ਲੁਧਿਆਣਾ ਲਾਈਵ ਤੋਂ ਇਹ ਉਹ ਗੱਲ ਕਰ ਰਹੇ ਆ, ਮੈਂ ਤਾਂ ਤੇਰੇ ਨਾਲ ਅਟੈਚ ਕੀਤਾ।
ਅੱਛਾ ਜੀ। ਤਾਂ ਹੀ ਤਾਂ ਹੀ ਭਾਜੀ ਫਲੈਸ਼ ਲਾਈਟ ਆਨ ਆ, ਮੈਂ ਕਿਹੜਾ ਇੱਦਾਂ ਕਰਨਾ।
ਹਾਂ, ਤੈਨੂੰ ਹੋਰ ਗੱਲ ਕਵਾਂ, ਤੈਨੂੰ ਇਹ ਪਤਾ ਮੈਂ ਕੌਣ ਆ?
ਹਾਂਜੀ ਭਾਜੀ। ਨਹੀਂ ਵੀਰੇ।
ਮੇਰਾ ਨਾਮ ਹੈ ਪਵਨ ਭੋਲਾ, ਠੀਕ ਹੈ?
ਅੱਛਾ ਜੀ। ਮੈਂ ਨਹੀਂ ਜਾਣਦਾ।
ਨਹੀਂ ਜਾਣਦਾ ਨਾ?
ਹਾਂਜੀ।
ਤੇ ਫਿਰ ਹੁਣ ਤੂੰ ਜਾਣ ਲੇਗਾ। ਤੇ ਦੂਜੀ ਗੱਲ ਇਹ ਕਿ ਚੋਰੀ ਨਹੀਂ ਕਰ ਸਕਦਾ ਵੀਰੇ ਤੂੰ।
ਓਕੇ ਵੀਰੇ।
ਤੂੰ ਸਰਕਾਰੀ ਟਾਇਰ ਕਿਵੇਂ ਚੋਰੀ ਕਰ ਲੇਗਾ?
ਜਿਵੇਂ ਵੀਰੇ ਮੈਂ
ਅੱਛਾ, ਆਹ ਮੁੰਡੇ ਦੇਖੋ ਲਿੱਤੇ ਹੋਏ ਨਾਲ ਛੋਟੇ ਛੋਟੇ ਜਵਾਕ ਲੇਬਰ ਤੋਂ ਕੰਮ ਕਰਾ ਰਹੇ ਆ।
ਹੂੰ।
ਇਹਨਾਂ ਦੇ ਪਰਚਾ ਤਾਂ ਦਰਜ ਕਰਾਉਂਗਾ ਪੂਰਾ ਠੋਕ ਕੇ ਸਵੇਰੇ।
ਭਾ-
ਆਹ ਛੋਟਾ ਆਹ ਜਵਾਕ ਦੇਖੋ, ਕਿੰਨੀ ਉਮਰ ਹੈ ਉਹ ਤੇਰੀ?
ਭਾਜੀ ਇਹਨਾਂ ਦੀ ਵੀਡੀਓ।
मेरी दस साल है।
ਹਾਂ, ਦਸ ਸਾਲ। ਨਾਮ ਕੀ ਤੇਰਾ?
मेरा नाम अख्तर है।
ਅਖਤਰ। ਤੇਰਾ ਨਾਮ ਕੀ ਹੈ?
ਰਾਹੁਲ।
ਰਾਹੁਲ। ਉਮਰ ਕਿੰਨੀ ਤੇਰੀ?
पंद्रह साल।
ਕਿੰਨੇ ਕਿੰਨੇ ਪੈਸੇ ਲੈ ਕੇ ਆਏ ਇਹਨਾਂ ਨੂੰ ਪੁੱਛਣਾ।
ਪੰਦਰਾਂ ਸਾਲ। ਆ ਇੱਕ ਬਜ਼ੁਰਗ ਸਰਦਾਰ ਵੀ ਹੈਗੇ ਨਾਲ,
ਮੈਂ ਕਿਹਾ ਬੱਚਿਆਂ ਨੂੰ ਕਿੰਨੇ ਪੈਸੇ ਦੇ ਲੈ ਕੇ ਆਏ ਨੇ, ਕੀ ਕਿੱਦਾਂ ਲੈ ਕੇ ਆਏ ਨੇ?
ਭਾਜੀ, ਮੇਰੇ ਕੋਲ ਜੋਬ ਕਰਦੇ ਨੇ ਇਹ ਬੱਚੇ।
ਉਹ ਵੀ ਪੁੱਛਦਾ। ਹਾਂਜੀ ਸਰਦਾਰ ਜੀ, ਤੁਸੀਂ ਕਿੱਥੋਂ ਆਏ ਹੋ?
ਇਹ ਮੇਰੇ ਕੋਲ ਜੋਬ ਕਰਦੇ ਨੇ ਬੱਚੇ ਭਾਜੀ, ਪੈਸੇ ਨਹੀਂ ਇਹਨਾਂ ਨੂੰ ਦਿੱਤੇ, ਠੀਕ ਆ?
ਇੱਥੇ ਰਹਿੰਦੇ ਹਾਂ ਅਸੀਂ,
ਮੈਂ ਮੇਰੀ
ਇੱਕ ਮਿੰਟ, ਇੱਕ ਮਿੰਟ ਰੁਕ ਜਾ ਯਾਰ, ਤੇਰੇ ਤੋਂ ਥੋੜੀ ਪੁੱਛਿਆ।
ਭਾਜੀ
ਪੈਲਸ ਦੇ ਲਾਗੇ,
ਚੁੱਪ ਕਰ ਜਾ ਯਾਰ ਤੂੰ।
ਉਹ ਪੁੱਛ ਰਹੇ ਭਾਜੀ ਉਹ ਪੁੱਛ ਰਹੇ ਨੇ।
ਉਹ ਪੁੱਛ ਰਹੇ ਨਾ, ਮੈਂ ਪੁੱਛੂੰਗਾ ਬਾਅਦ ਚੋਂ। ਸਰਦਾਰ ਜੀ, ਤੁਸੀਂ ਕਿੱਥੋਂ ਆਏ ਹੋ?
ਇੱਥੇ ਟਿੱਬਾ ਰੋਡ ਤੇ।
ਟਿੱਬਾ ਰੋਡ। ਤੁਸੀਂ ਇੱਥੋਂ ਕੀ ਚੱਕਣ ਆਏ ਹੋ?
ਮੇਰਾ ਚਾਚਾ ਮੇਰੇ ਮੇਰੇ ਚਾਚਾ ਜੀ ਨੇ।
ਮੈਂ ਤੇ
ਕਿੰਨੀ ਦਿਹਾੜੀ ਕਿੰਨੀ
ਇੱਥੋਂ ਚੱਕਣ ਕੀ ਆਏ ਹੋ?
ਚਾਚਾ ਹੀ ਲੱਗਦਾ ਇਹਨਾਂ ਦਾ ਰਿਸ਼ਤੇਦਾਰੀ ਚੋਂ।
ਦਿਹਾੜੀ ਤੇ ਲੈ ਕੇ ਆਏ ਭਾਜੀ?
ਦਿਹਾੜੀ ਕਿੰਨੀ ਤੁਹਾਡੀ?
ਹੂੰ? ਦਿਹਾੜੀ ਦਾ ਲੇਬਰ ਦੀ ਜੋ ਹੈ ਉਹੀ ਹੈ, ਉਹੀ ਚਾਰ ਪੰਜ ਸੌ।
ਕਿੰਨੀ ਫਿਰ ਵੀ? ਚਾਰ ਪੰਜ ਸੌ ਰੁਪਈਆ।
ਰਾ- ਰਾਤ ਰਾਤ ਨੂੰ ਇਦਾਂ ਮੈਂ ਟਾਈਲਾਂ ਚੱਕਣ ਦਾ।
ਤੇ ਨਾਲੇ ਤੁਸੀਂ ਚਾਚੇ ਹੋ ਤੇ ਨਾਲੇ ਤੁਸੀਂ ਦਿਹਾੜੀ ਤੇ ਆਏ ਹੋ, ਹਨਾ? ਕਿੰਨੀ ਦਿਹਾੜੀ ਦਿੱਤੀ ਤੈਨੂੰ ਛੋਟੇ?
हाँ, दो हजार रुपये दिए है।
ਕਿੰਨੀ ਦਿਹਾੜੀ ਤੇਰੀ? ਦੋ ਹਜ਼ਾਰ ਰੁਪਏ ਦਿਹਾੜੀ ਟਾਇਲ ਚੱਕਣ ਦੀ? ਹਾਂ, ਪੈਲਸ ਵੀ ਕੰਮ ਕਰਦਾ ਤੇ ਇੱਥੇ ਰਾਤ ਨੂੰ ਟਾਇਲਾਂ ਵੀ ਚੱਕਣੀਆਂ ਹਨਾ, ਚੋਰੀ ਕਰਨੀਆਂ ਹਨਾ।
नहीं, पैलेस में काम करता हूँ।
ਇਹ ਵੀ ਕਰਨਾ। ਤੇਰੀ ਕਿੰਨੀ ਹੈ ਬਈ?
मेरी दो सौ रुपये का रोज़ है, मैं आज ही आया हूँ सिर्फ अंकल।
दो सौ रुपये रोज है। कितने दिन पहले भी आया था तू?
पहले मैं यहाँ पे कभी नहीं आया था पहले।
कल भी आया था तू रात को?
नहीं अंकल, मैं मैं मम्मी कसम खा रहा हूँ, आज ही मैं आया था।
दिन में कितनी बार आया?
दिन में एक बार भी नहीं।
एक बार आया ना पहले गाड़ी भर के?
नहीं, मैं एक बार सिर्फ लास्ट एक बार आया मैं।
ठीक है। हाँ भाई, तू कितनी बारी आया?
एक बार भी आया हूँ बस मैं सब।
ਇੱਕ ਵਾਰੀ ਆਇਆ। ਬਾਈ, ਕਿੰਨੀਆਂ ਗੱਡੀਆਂ ਲੈ ਗਏ ਆ?
ਇਹ ਵੀਰੇ ਕੱਲ੍ਹ ਆਇਆ ਇੱਕ ਵਾਰੀ।
ਮੈਂ ਸੀਸੀਟੀਵੀ ਕੈਮਰਾ ਕੱਢ ਲੈਣਾ ਇੱਥੋਂ।
ਵੀਰੇ ਮੈਂ ਝੂਠ ਬੋਲ ਕੇ ਜਾ ਰਿਹਾ? ਮੈਂ ਸੱਚ ਬੋਲ ਕੇ ਜਾ ਰਿਹਾ। ਤੁਸੀਂ ਸੁਣ ਸੁਣ ਸੁਣਨ ਜਿਹੜੀ ਆ ਤੁਸੀਂ।
ਤੂੰ ਸੱਚ ਬੋਲ ਕੇ ਜਾ ਰਿਹਾ। ਅੱਛਾ, ਸਰਕਾਰੀ ਸਰਕਾਰੀ ਟਾਇਲ ਪੂਰੀ ਤ- ਟੌਰ ਨਾਲ ਭੈਣ ਚੋਦ ਆਪਾਂ ਚੋਰੀ ਕਰ ਲਈਏ ਹਨਾ।
ਇੱਕ ਮਿੰਟ, ਇੱਕ ਇੱਕ ਮਿੰਟ, ਤੁਸੀਂ ਮੇਰੇ ਤੋਂ ਪੁੱਛਿਆ ਕਿ ਵੀਰੇ ਕਿੰਨੀਆਂ ਕਿੰਨੀ ਵਾਰੀ ਆ ਗਏ ਸੀਸੀਟੀਵੀ ਕੈਮਰਾ ਤੇ ਮੈਂ ਮੈਂ ਵੀਰੇ ਕੱਲ੍ਹ ਗੱਡੀ ਆਈ ਯਾਰ,
ਮੈਂ ਤੈਨੂੰ ਤੀਜੀ ਤੋਂ ਚੌਥੀ ਵਾਰੀ ਦੇਖਿਆ, ਮੈਂ ਤਾਂ ਰੋਕਿਆ ਅੱਜ ਗੱਡੀ।
ਭਾਜੀ, ਪਵਨ ਭਾਜੀ,
ਗੱਡੀ ਜਿਪਸੀ ਕੋਠੀ ਦੇ ਵਿੱਚੋਂ ਤਾਂ ਕੱਲ੍ਹ ਮੈਂ ਕੱਢੀ ਵੀਰੇ ਪਹਿਲੀ ਵਾਰੀ।
ਹਾਂਜੀ ਭਾਜੀ।
ਇਹਦੀ ਵੀਡੀਓ ਬਣਾ ਕੇ ਨਾ ਮੈਨੂੰ ਪਾਓ, ਮੈਂ ਐਮਐਲਏ ਨੂੰ ਪੁੱਛਾਂ, ਸੈਂਟਰ ਹਲਕੇ ਦੇ ਵੀ ਤੇ ਅਹ, ਹਲਕਾ ਪੂਰਬ ਦੇ ਐਮਐਲਏ ਨੂੰ ਪੁੱਛਾਂ ਮੈਂ, ਤੇ ਉਸ ਤੋਂ ਬਾਅਦ ਜਿਹਦਾ ਕੰਟਰੈਕਟ ਹੈਗਾ ਵਾ ਉਹਨੂੰ ਪੁੱਛਾਂ ਮੈਂ, ਟਾਈਲਾਂ ਤੁਸੀਂ ਚੋਰੀ ਕਿੱਦਾਂ ਕਰਾ।
ਕੰਟਰੈਕਟ ਤਾਂ ਸਾਹਿਲ ਹੋ ਜਾਏ। कितने दिन पहले भी आया था तू?
पहले मैं यहाँ पे कभी नहीं आया था पहले।
कल भी आया था तू रात को?
नहीं अंकल, मैं मैं मम्मी कसम खा रहा हूँ, आज ही मैं आया था।
दिन में कितनी बार आया?
दिन में एक बार भी नहीं।
एक बार आया ना पहले गाड़ी भर के?
नहीं, मैं एक बार सिर्फ लास्ट एक बार आया मैं।
ठीक है। हाँ भाई, तू कितनी बारी आया?
एक बार भी आया हूँ बस मैं सब।
ਇੱਕ ਵਾਰੀ ਆਇਆ। ਬਾਈ, ਕਿੰਨੀਆਂ ਗੱਡੀਆਂ ਲੈ ਗਏ ਆ?
ਇਹ ਵੀਰੇ ਕੱਲ੍ਹ ਆਇਆ ਇੱਕ ਵਾਰੀ।
ਮੈਂ ਸੀਸੀਟੀਵੀ ਕੈਮਰਾ ਕੱਢ ਲੈਣਾ ਇੱਥੋਂ।
ਵੀਰੇ ਮੈਂ ਝੂਠ ਬੋਲ ਕੇ ਜਾ ਰਿਹਾ? ਮੈਂ ਸੱਚ ਬੋਲ ਕੇ ਜਾ ਰਿਹਾ। ਤੁਸੀਂ ਸੁਣ ਸੁਣ ਸੁਣਨ ਜਿਹੜੀ ਆ ਤੁਸੀਂ।
ਤੂੰ ਸੱਚ ਬੋਲ ਕੇ ਜਾ ਰਿਹਾ। ਅੱਛਾ, ਸਰਕਾਰੀ ਸਰਕਾਰੀ ਟਾਇਲ ਪੂਰੀ ਤ- ਟੌਰ ਨਾਲ ਭੈਣ ਚੋਦ ਆਪਾਂ ਚੋਰੀ ਕਰ ਲਈਏ ਹਨਾ।
ਇੱਕ ਮਿੰਟ, ਇੱਕ ਇੱਕ ਮਿੰਟ, ਤੁਸੀਂ ਮੇਰੇ ਤੋਂ ਪੁੱਛਿਆ ਕਿ ਵੀਰੇ ਕਿੰਨੀਆਂ ਕਿੰਨੀ ਵਾਰੀ ਆ ਗਏ ਸੀਸੀਟੀਵੀ ਕੈਮਰਾ ਤੇ ਮੈਂ ਮੈਂ ਵੀਰੇ ਕੱਲ੍ਹ ਗੱਡੀ ਆਈ ਯਾਰ,
ਮੈਂ ਤੈਨੂੰ ਤੀਜੀ ਤੋਂ ਚੌਥੀ ਵਾਰੀ ਦੇਖਿਆ, ਮੈਂ ਤਾਂ ਰੋਕਿਆ ਅੱਜ ਗੱਡੀ।
ਭਾਜੀ, ਪਵਨ ਭਾਜੀ,
ਗੱਡੀ ਜਿਪਸੀ ਕੋਠੀ ਦੇ ਵਿੱਚੋਂ ਤਾਂ ਕੱਲ੍ਹ ਮੈਂ ਕੱਢੀ ਵੀਰੇ ਪਹਿਲੀ ਵਾਰੀ।
ਹਾਂਜੀ ਭਾਜੀ।
ਇਹਦੀ ਵੀਡੀਓ ਬਣਾ ਕੇ ਨਾ ਮੈਨੂੰ ਪਾਓ, ਮੈਂ ਐਮਐਲਏ ਨੂੰ ਪੁੱਛਾਂ, ਸੈਂਟਰ ਹਲਕੇ ਦੇ ਵੀ ਤੇ ਅਹ, ਹਲਕਾ ਪੂਰਬ ਦੇ ਐਮਐਲਏ ਨੂੰ ਪੁੱਛਾਂ ਮੈਂ, ਤੇ ਉਸ ਤੋਂ ਬਾਅਦ ਜਿਹਦਾ ਕੰਟਰੈਕਟ ਹੈਗਾ ਵਾ ਉਹਨੂੰ ਪੁੱਛਾਂ ਮੈਂ, ਟਾਈਲਾਂ ਤੁਸੀਂ ਚੋਰੀ ਕਿੱਦਾਂ ਕਰਾ।
ਕੰਟਰੈਕਟ ਤਾਂ ਸਾਹਿਲ ਨੰਦੇ ਦਾ ਹੈਗਾ ਵਾ, ਉਹ ਮੇਰਾ ਦੋਸਤ ਹੀ ਹੈ।
ਨਹੀਂ ਨਹੀਂ, ਇਹ ਸ਼ਮਸ਼ਾਨ ਘਾਟ ਤੋਂ ਚੱਕ ਰਿਹਾ ਨਾ?
ਨਹੀਂ ਨਹੀਂ, ਆ ਜਿਹੜੀ ਆਪਾਂ ਲਾਈਨ ਨਹੀਂ ਪਈ ਜਿਹੜੀ ਅ, ਬਿਜਲੀ ਦੀ,
ਭਾਜੀ ਉਹ ਮੇਰੇ ਕੋਲ ਕੁਐਸਚਨ ਪੁੱਛ ਰਹੇ ਨੇ,
ਹਾਂਜੀ ਹਾਂਜੀ।
ਆਪਣਾ ਗਊਸ਼ਾਲਾ ਤੋਂ ਸਾਹਮਣੇ ਨੂੰ ਅੰਦਰ ਨੂੰ ਆਨੇ ਆ।
ਕਹਿੰਦੇ ਮੇਰੇ ਕੋਲ ਕੁਐਸਚਨ ਪੁੱਛ ਰਹੇ ਨੇ ਕਿੰਨੀ।
ਹਾਂ, ਉੱਥੋਂ ਟਾਇਲ ਨਹੀਂ ਚੱਕ ਸਕਦਾ ਭਾਜੀ, ਆਹ ਉਹ ਟਾਇਲ ਜਿਹੜੀ ਹੈਗੀ
ਭਾਜੀ ਮੇਰੀ ਗੱਲ ਸੁਣੋ।
ਸਾਹਿਲ ਨੰਦਾ ਮੇਰਾ ਭਰਾ ਵਾ ਛੋਟਾ।
ਇੰਪਰੂਵਮੈਂਟ ਟਰਸਟ ਦੇ ਅੰਡਰ ਹੈ।
ਭਾਜੀ ਮੇਰੇ ਕੋਲ ਕੁਐਸਚਨ
ਨਹੀਂ ਨਹੀਂ, ਇੰਪਰੂਵਮੈਂਟ ਟਰਸਟ ਦੇ ਅੰਡਰ ਹੈ ਉਹ ਟਾਈਲਾਂ ਭਾਜੀ, ਚੱਕ ਨਹੀਂ ਸਕਦਾ।
ਹਾਂਜੀ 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 ਇਹ ਕਿਵੇਂ ਚੱਕ ਰਿਹਾ ਵਾ ਫਿਰ?
ਭਾਜੀ ਮੇਰੇ ਕੋਲ ਕੁਐਸਚਨ ਪੁੱਛਿਆ ਜਾ ਰਿਹਾ, ਕਹਿੰਦੇ ਕਹਿੰਦੇ ਕਿੰਨੀ ਵਾਰੀ ਆ ਰਹੇ, ਕਿੰਨੀ ਵਾਰੀ ਆਏ।
ਨਹੀਂ ਚੱਕ ਸਕਦਾ, ਇੰਪਰੂਵਮੈਂਟ ਟਰਸਟ ਦੇ ਅੰਡਰ ਟਾਈਲਾਂ ਹੈਗੀਆਂ।
ਮੈਂ ਜਵਾਬ ਦੇਣਾ ਚਾਹੁੰਦਾ ਆ, ਮੋਹਰੇ ਮੈਨੂੰ ਸੀਸੀਟੀਵੀ ਕੈਮਰੇ, ਮੈਨੂੰ ਜਵਾਬ ਤਾਂ ਦਿੱਤਾ ਹੀ ਨਹੀਂ ਜਾ ਰਿਹਾ। ਮੈਂ ਤੁਹਾਨੂੰ ਪੁੱਛ ਰਿਹਾ, ਮੈਂ ਤੀ- ਤੀਜਾ ਗੇੜਾ ਮੇਰਾ ਗੱਡੀ ਦਾ, ਠੀਕ ਆ ਜੀ?
ਤੀਜਾ ਗੇੜਾ ਜੀ ਅੱਜ ਗੱਡੀ ਦਾ।
ਹਾਂਜੀ, ਠੀਕ ਆ ਜੀ, ਤੀਜਾ ਗੇੜਾ ਤੇ ਸੀ- ਸਿੱਧਾ ਹੀ ਸੀਸੀਟੀਵੀ।
ਮੈਂ ਕਿਹਾ ਅਪਰੂਵਲ ਦਿੱਤੀ ਕਿੰਨੇ ਆ, ਉਹ ਸ਼ਖਸ ਦਾ ਨਾਮ ਪੁੱਛੋ ਬਸ ਤੇ ਮੋਬਾਈਲ ਨੰਬਰ।
ਅਪਰੂਵਲ ਕਿੰਨੇ ਦਿੱਤੀ ਹੈ ਤੈਨੂੰ?
ਵੀਰੇ ਮੈਨੂੰ ਇੱਕ ਬੰਦੇ ਨੇ ਅਪਰੂਵਲ ਦਿੱਤੀ ਆ, ਉਹ ਬੰਦਾ ਮਹਿਕਮੇ 'ਚ ਕੰਮ ਕਰਦਾ ਆ, ਠੀਕ ਆ ਜੀ?
ਉਹਦਾ ਨਾਮ ਕੀ ਹੈ? ਉਹਦਾ ਨਾਮ ਕੀ ਹੈ?
ਮੈਨੂੰ ਫੇਸ ਟੂ ਫੇਸ ਜਾਣਦਾ ਆ, ਮੇਰੇ ਘਰੇ ਆਉਂਦਾ ਆ ਰੋਜ਼, ਮੇਰੇ ਤੋਂ ਵੈਲਡਿੰਗ ਸੈੱਟ ਮੰਗ ਕੇ ਲੈ ਕੇ ਜਾਂਦਾ ਰੋਜ਼ ਰੋਜ਼ ਸਾਲਣਾ।
ਉਹਦਾ ਨਾਮ ਕੀ ਹੈ? ਨਾਮ ਵੀ ਹੁੰਦਾ ਹੈ। ਬਿਨਾਂ ਨਾਮ ਤੋਂ ਆਪਾਂ ਕਿਹੜੇ ਬੰਦੇ ਨੂੰ ਘਰੇ ਵਾੜ ਲਾਂਗੇ?
ਨੰਬਰ ਲਓ ਭਾਜੀ ਉਹਦਾ ਤੋਂ।
ਉਹਦਾ ਨੰਬਰ ਦਿਓ
ਹਾਂ ਲੋ ਨੰਬਰ, ਮੈਂ ਕਿਹੜਾ ਮਨਾ ਕਰਦਾ ਵਾ।
ਬਾਈ, ਨੰਬਰ ਨੋਟ ਕਰਿਓ।
ਇੱਕ ਮਿੰਟ ਭਾਜੀ ਰੁਕੋ, ਬੇਟਾ ਫੋਨ ਦੇਣਾ ਇੱਕ ਮਿੰਟ, ਨੰਬਰ ਨੋਟ ਕਰਨਾ।
ਆਹ ਨੰਬਰ ਲਓ ਜਿਹਨੇ ਸਾਨੂੰ ਇੱਥੇ ਭੇਜਿਆ, ਸਾਨੂੰ ਦਿਖਾ ਕੇ ਗਿਆ ਇਹ ਲੋਕੇਸ਼ਨ, ਇਹ ਵੀ ਲੋਕੇਸ਼ਨ ਦਿਖਾ ਕੇ ਗਿਆ ਸਾਨੂੰ ਉੱਥੇ ਆਪਣਾ ਤਲਵਾਰ ਪੀਸੀ ਵਾਲੇ ਚੌਂਕ ਤੇ ਲੋਕੇਸ਼ਨ ਦਿਖਾ ਕੇ ਗਿਆ, ਠੀਕ ਹੈ ਨਾ?
ਬੋਲੋ ਭਾਜੀ। ਨੰਬਰ ਦੋ ਪਵਨ ਭਾਜੀ, ਨੰਬ ਭਾਜੀ ਨੰਬਰ ਲਓ।
ਨੰਬਰ ਬੋਲੋ, ਨੰਬਰ ਬੋਲ।
ਸੈਵਨ ਨਾਈਨ ਫਾਈਵ
ਨੌਂ ਪੰਜ ਅੱਗੇ ਬੋਲ।
One seven six
ਇੱਕ ਸੱਤ ਛੇ।
one three
ਭਾਈ, ਨੋਟ ਕਰ ਰਹੇ ਹੋ?
ਹਾਂਜੀ ਹਾਂਜੀ ਹਾਂਜੀ।
ਨੌਂ ਪੰਜ ਇੱਕ ਸੱਤ ਛੇ
ਛੇ ਇੱਕ ਤਿੰਨ
one three four six five.
ਚਾਰ ਛੇ ਪੰਜ।
ਕੀ ਨਾਮ ਹੈ ਇਹਦਾ?
ਨਾਮ ਕੀ ਇਹਦਾ?
ਭਾਜੀ, ਮੈਨੂੰ ਨਹੀਂ ਪਤਾ।
ਨਾਮ ਨਹੀਂ ਪਤਾ ਕਹਿੰਦਾ ਜੀ।
जिस नंबर से आप संपर्क करना चाहते हैं, वह अभी स्विच ऑफ है।
ਇਹ ਬੰਦਾ ਮੈਨੂੰ ਲੋਕੇਸ਼ਨ
ਸੋਚੋ।
ਇਹ ਬੰਦਾ ਬੰਦ ਕਰ ਗਿਆ ਜੀ। ਇਹ ਉਹੀ ਬੰਦਾ ਵਾ ਜਿਹਦੇ ਨਾਲ ਇਹਨੇ ਹੁਣੇ ਗੱਲ ਕਰਾਈ ਮੇਰੀ।
ਇਹੀ ਮੈਨੂੰ
ਤੇ ਉਹਨੂੰ ਮੈਂ ਜਦੋਂ ਦੱਸਿਆ ਤੇ ਉਹ ਬੰਦਾ ਨਾਲ ਹੀ ਫੋਨ ਬੰਦ ਕਰ ਗਿਆ, ਉਹਨੇ ਅੱਗੋਂ ਦੀ ਕੋਈ ਗੱਲ ਹੀ ਨਹੀਂ ਕੀਤੀ।
ਹਾਂਜੀ ਵੀਡੀਓ ਬਣਾ ਲਈ ਤੁਸੀਂ ਭਾਜੀ ਇਹਦੇ ਮੁੰਡੇ ਦੀ?
ਭਾਜੀ, ਪੂਰੀ ਵੀਡੀਓ ਬਣਾਈ ਹੋਈ ਹੈ।
ਬਸ ਸੇਵ ਕਰ ਲਓ।
ਟਾਈਲਾਂ ਲੋਡ ਕੀਤੀਆਂ, ਜਿਪਸੀ ਦੀ ਵੀ ਆ, ਸਰਦਾਰ ਜੀ ਦੀ ਵੀ ਆ, ਬੱਚਿਆਂ ਦੀ, ਅੱਗੋਂ ਪਿੱਛੋਂ ਸਾਰੀ ਬਣਾਤੀ।
ਬਸ ਮੈਨੂੰ ਪਾ ਦਿਓ, WhatsApp ਕਰੋ।
ਮੈਂ ਤੁਹਾਨੂੰ WhatsApp ਕਰ ਰਿਹਾ।
ਪਰਚਾ ਕਰਾ।
ਤੇ ਮੇਜਰ ਮੇਜਰ ਸਿੰਘ ਧਰਮਸ਼ਾਲਾ ਤੋਂ ਇਹ ਬੰਦੇ ਯਾਨੀ ਕਿ ਕਹਿ ਰਹੇ ਆ ਕਿ ਅਸੀਂ ਟਾਈਲਾਂ ਉੱਥੇ ਲੈ ਕੇ ਜਾ ਰਹੇ ਆ, ਕਿਉਂਕਿ ਮੇਜਰ ਸਿੰਘ ਧਰਮਸ਼ਾਲਾ ਦੇ ਕਹਿੰਦੇ ਸਾਡਾ ਪੂਰਾ ਉੱਥੇ ਦਬਦਬਾ ਵਾ, ਨਾਲੇ ਕਹਿੰਦੇ ਅਸੀਂ ਵੈਲਡਿੰਗ ਦੇ ਸੈੱਟ ਦਿੰਨੇ ਆ, ਸਾਡੇ ਕੋਲ ਆ ਕੇ ਵੈਲਡਿੰਗ ਕਰਾਉਂਦੇ ਆ।
ਸਿੱਧੀ ਗੱਲ, ਮੈਂ ਐਮਐਲਏ ਸਾਹਿਬ ਨੂੰ ਪੁੱਛਣਾ ਕੱਲ ਸਵੇਰੇ।
ਬਸ ਠੀਕ ਹੈ ਜੀ, ਠੀਕ ਹੈ ਭਾਜੀ।
ਤੁਸੀਂ ਵੀਡੀਓ ਦਿਓ ਮੈਨੂੰ ਬਸ।
ਓਕੇ ਭਾਜੀ, ਓਕੇ।
ਓਕੇ ਭਾਜੀ।